ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਧੰਨ ਧੰਨ Mata Khivi ji ਦੇ ਇਤਿਹਾਸ ਬਾਰੇ ਵਿਚਾਰ ਕਰਾਂਗਾ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਗੁਰੂ ਘਰ ਦੇ ਲੇਖੇ ਲਾਇਆ। ਕੌਣ ਸਨ Mata Khivi ji, ਕਿਹੜੇ ਗੁਰੂ ਸਾਹਿਬ ਜੀ ਨਾਲ ਇਹਨਾਂ ਦਾ ਵਿਆਹ ਹੋਇਆ ਸੀ ਤੇ ਇਹਨਾਂ ਦਾ ਜੀਵਨ ਕਿਹੋ ਜਿਹਾ ਸੀ, ਔਰ ਇਹਨਾਂ ਨੇ ਸਿੱਖ ਧਰਮ ਦੇ ਵਿੱਚ ਕਿਹੜੀ ਸੇਵਾ ਕੀਤੀ ਜਿਹੜੀ ਸੇਵਾ ਰਹਿੰਦੀ ਦੁਨੀਆ ਤੱਕ ਚੱਲੇਗੀ। ਸੋ ਗੁਰੂ ਪਿਆਰਿਓ, ਆਓ ਆਪਾਂ ਸਿੱਖ ਧਰਮ ਦੀ ਇਸ ਮਹਾਨ ਬੀਬੀ, ਮਹਾਨ ਮਾਤਾ ਬਾਰੇ ਜਾਣਨ ਦਾ ਯਤਨ ਕਰੀਏ। ਸੋ ਬੇਨਤੀ ਕਰਦਾ ਕਿ ਵੀਡੀਓ ਨੂੰ ਪੂਰੀ ਸੁਣਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਸੰਗਤਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ, ਕਿਉਂਕਿ ਅਸੀਂ ਸਿੱਖ ਧਰਮ ਤੋਂ ਤਾਂ ਹੀ ਜਾਣੂ ਹੋ ਸਕਦੇ ਹਾਂ ਜੇਕਰ ਅਸੀਂ ਆਪਣੇ ਪੁਰਖਿਆਂ ਦਾ ਇਤਿਹਾਸ ਪੜ੍ਹਾਂਗੇ, ਸੁਣਾਂਗੇ ਤੇ ਦੂਜਿਆਂ ਨੂੰ ਦੱਸਾਂਗੇ। ਤੇ ਨਾਲ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇਗੀ। ਲਓ ਆਓ ਆਪਾਂ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰਿਓ, ਧੰਨ ਧੰਨ Mata Khivi ji, ਜਿਨ੍ਹਾਂ ਦਾ ਜਨਮ 1506 ਈਸਵੀ ਨੂੰ ਦੇਵੀ ਚੰਦ ਜੀ ਦੇ ਗ੍ਰਹਿ ਵਿਖੇ ਧੰਨ ਧੰਨ ਮਾਤਾ ਕਰਮੀ ਦੇਵੀ ਜੀ ਦੀ ਕੁੱਖੋਂ ਪਿੰਡ ਸੰਗਰ, ਜੋ ਕਿ ਉਸ ਸਮੇਂ ਅੰਮ੍ਰਿਤਸਰ ਸਾਹਿਬ ਦੇ ਜ਼ਿਲ੍ਹੇ ਵਿੱਚ ਪੈਂਦਾ ਸੀ, ਅੱਜ ਦੇ ਸਮੇਂ ਦੇ ਵਿੱਚ ਤਰਨਤਾਰਨ ਦੇ ਜ਼ਿਲ੍ਹੇ ਵਿੱਚ ਪੈ ਜਾਂਦਾ ਹੈ। ਤਰਨਤਾਰਨ ਸਾਹਿਬ ਦੀ ਧਰਤੀ ਤੇ ਉਸ ਜ਼ਿਲ੍ਹੇ ਦੇ ਵਿੱਚ ਸੰਗਰ ਪਿੰਡ ਪੈਂਦਾ ਹੈ, ਜਿੱਥੇ Mata Khivi ji ਦਾ ਜਨਮ ਹੋਇਆ ਸੀ। ਸੋ ਗੁਰੂ ਪਿਆਰਿਓ, Mata Khivi ji ਜਨਮ ਤੋਂ ਹੀ ਬਹੁਤ ਸੋਹਣੇ ਵਿਚਾਰਾਂ ਦੇ ਸਨ। ਜਿਵੇਂ ਜਿਵੇਂ ਵੱਡੇ ਹੋਈ ਜਾਂਦੇ ਨੇ, ਆਪਣੇ ਸਤਿਕਾਰਯੋਗ ਮਾਪਿਆਂ ਦੇ ਨਾਲ, ਮਾਤਾ ਪਿਤਾ ਦੇ ਨਾਲ ਚੰਗੇ ਗੁਣ ਧਾਰਨ ਕਰਦੇ ਨੇ ਔਰ ਬੜੇ ਭੋਲੇ ਸਨ, ਸੇਵਾ ਵਾਲੇ ਸਨ। ਸੋ ਗੁਰੂ ਪਿਆਰਿਓ, ਆਪ ਜੀ ਦਾ ਜਿਹੜਾ ਪਰਿਵਾਰ ਸੀ, ਭਾਵ ਆਪ ਜੀ ਦੇ ਪਿਤਾ ਦੇਵੀ ਚੰਦ ਜੀ, ਮਾਤਾ ਕਰਮੀ ਜੀ, ਇਹ ਦੇਵੀਆਂ ਨੂੰ ਮੰਨਣ ਵਾਲੇ ਸਨ, ਭਾਵ ਦੇਵੀਆਂ ਦੇ ਉਪਾਸ਼ਕ ਸਨ। ਪਰ ਸਮਾਂ ਪੈਣ ਤੇ ਜਦੋਂ Mata Khivi ji ਵੱਡੇ ਹੁੰਦੇ ਨੇ ਤਾਂ ਇਹਨਾਂ ਦਾ ਜਿਹੜਾ ਵਿਆਹ ਕੀਤਾ ਜਾਂਦਾ ਹੈ ਉਹ ਦੂਸਰੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਨਾਲ ਕੀਤਾ ਜਾਂਦਾ ਹੈ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਉਸ ਸਮੇਂ ਗੁਰੂ ਨਹੀਂ ਸਨ, ਕੇਵਲ ਤੇ ਕੇਵਲ ਭਾਈ ਲਹਿਣਾ ਜੀ ਸਨ, ਜੋ ਕਿ ਇੱਕ ਆਪਣੇ ਪਿਤਾ ਜੀ ਦੇ ਨਾਲ ਜੋ ਦੁਕਾਨ ਸੀ, ਕਰਿਆਨੇ ਦੀ ਦੁਕਾਨ ਚਲਾਇਆ ਕਰਦੇ ਸੀ ਤੇ ਆਪਣੇ ਪਿਤਾ ਜੀ ਦੇ ਵਪਾਰਕ ਕੰਮ ਦੇ ਵਿੱਚ ਹੱਥ ਵਟਾਇਆ ਕਰਦੇ ਸਨ।
ਜਦੋਂ Mata Khivi ji ਦਾ ਭਾਈ ਲਹਿਣਾ ਜੀ ਦੇ ਨਾਲ, ਭਾਵ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਨਾਲ ਵਿਆਹ ਹੁੰਦਾ ਹੈ, ਤਾਂ ਏਕ ਜੋਤ ਦੋਇ ਮੂਰਤੀ ਬਣ ਕੇ ਰਹਿੰਦੇ ਨੇ। ਸਰੀਰ ਦੋ ਸੀ Mata Khivi ji ਦਾ ਤੇ ਭਾਈ ਲਹਿਣਾ ਜੀ ਦਾ, ਪਰ ਵਿਚਾਰ ਇੱਕ ਸੀ। ਇਹ ਵਿਆਹ ਜਿਹੜਾ ਹੋਇਆ ਸੀ, ਇਹ 1519 ਈਸਵੀ ਦੇ ਵਿੱਚ ਹੋਇਆ ਸੀ। ਸੋ ਗੁਰੂ ਪਿਆਰਿਓ, ਬਹੁਤ ਸੋਹਣਾ ਜੀਵਨ ਚੱਲ ਰਿਹਾ ਸੀ। ਇਸ ਜੀਵਨ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟਦੀਆਂ ਨੇ, ਪਰ ਜਿਹੜੀ ਸਭ ਤੋਂ ਵੱਡੀ ਤੇ ਅਹਿਮ ਘਟਨਾ ਘਟੀ ਸੀ, ਉਹ ਆਪ ਜੀ ਦੇ ਸਤਿਕਾਰਯੋਗ ਪਤੀ ਭਾਈ ਲਹਿਣਾ ਜੀ ਨਾਲ ਘਟੀ ਸੀ। ਇਹ ਇਤਿਹਾਸ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ ਕਿ ਜਦੋਂ ਭਾਈ ਲਹਿਣਾ ਜੀ ਆਪਣੇ ਪਿਤਾ ਜੀ ਦੇ, ਭਾਵ ਫੇਰੂਮਲ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਇੱਕ ਜਥਾ ਲੈ ਕੇ ਦੇਵੀਆਂ ਦੇ ਦਰਸ਼ਨ ਕਰਨ ਜਾ ਰਹੇ ਸੀ, ਤਾਂ ਮਨ ਦੇ ਵਿੱਚ ਤਾਂਘ ਪੈਦਾ ਹੋਈ ਕਿ ਕਿਉਂ ਨਾ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਜਾਣ। ਫਿਰ ਜਦੋਂ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤਾਂ ਗੁਰੂ ਨਾਨਕ ਦੇ ਹੀ ਬਣ ਗਏ ਤੇ ਗੁਰੂ ਨਾਨਕ ਮਹਾਰਾਜ ਨੇ ਭਾਈ ਲਹਿਣਾ ਤੋਂ ਅੰਗਦ ਬਣਾ ਦਿੱਤਾ, ਭਾਵ ਆਪਣਾ ਅੰਗ ਬਣਾ ਲਿਆ। ਗੁਰਤਾ ਗੱਦੀ ਸੀ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭਾਈ ਲਹਿਣਾ ਜੀ ਨੂੰ ਬਖਸ਼ਿਸ਼ ਕਰਕੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬਣਾ ਦਿੱਤਾ ਸੀ। ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਮਹਾਰਾਜ ਨਾਲ ਜੁੜਦੇ ਨੇ ਤਾਂ ਘਰ ਆ ਕੇ ਦੱਸਦੇ ਨੇ, Mata Khivi ji ਬੜਾ ਖੁਸ਼ ਹੁੰਦੇ ਨੇ ਤੇ ਧੰਨ ਧੰਨ Mata Khivi ji ਨੇ ਮਨ ਵਿੱਚ ਇੱਛਾ ਪ੍ਰਗਟਾਈ ਕਿ ਮੈਨੂੰ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਾਏ ਜਾਣ। ਫਿਰ ਭਾਈ ਲਹਿਣਾ ਜੀ Mata Khivi ji ਨੂੰ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਜੋ ਪਾਕਿਸਤਾਨ ਦੇ ਵਿੱਚ ਹੈ, ਉੱਥੇ ਲੈ ਕੇ ਆਏ ਸਨ। Mata Khivi ji ਨੇ ਗੁਰੂ ਨਾਨਕ ਮਹਾਰਾਜ ਜੀ ਦਾ ਸਤਸੰਗ ਸੁਣਿਆ, ਅਕਾਲ ਪੁਰਖ ਦੀ ਰੱਬੀ ਉਸਤਤ ਸੁਣੀ ਤੇ ਦੇਵੀਆਂ ਨੂੰ ਛੱਡ ਕੇ ਅਕਾਲ ਪੁਰਖ ਦੇ ਲੜ ਲੱਗ ਗਏ ਸਨ। ਸੋ ਗੁਰੂ ਪਿਆਰਿਓ, ਉੱਥੇ ਹੀ ਜਦੋਂ Mata Khivi ji ਵੇਖਦੇ ਨੇ ਕਿ ਗੁਰੂ ਨਾਨਕ ਦੇ ਦਰ ਤੇ ਤਾਂ ਲੰਗਰ ਚੱਲਦਾ ਹੈ, ਮਾਈਆਂ ਬੀਬੀਆਂ ਭੈਣਾਂ ਪ੍ਰਸ਼ਾਦਾ ਪਾਣੀ ਤਿਆਰ ਕਰਦੀਆਂ ਨੇ, ਭਾਈ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਨੇ, ਤੇ ਕਿਉਂ ਨਾ ਮੈਂ ਸੇਵਾ ਕਰਾਂ। ਤੇ ਉਸ ਸਮੇਂ Mata Khivi ji ਵੀ ਫਿਰ ਲੰਗਰ ਦੇ ਵਿੱਚ ਸੇਵਾ ਕਰਦੇ ਸਨ ਔਰ ਤਨ ਦੇ ਨਾਲ ਮਨ ਦੇ ਨਾਲ ਸੇਵਾ ਕਰਨ ਲੱਗੇ। ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਮਿਲਣ ਤੋਂ ਬਾਅਦ, ਭਾਵ ਆਪ ਜੀ ਦੇ ਪਤੀ ਜਦੋਂ ਗੁਰੂ ਅੰਗਦ ਸਾਹਿਬ ਬਣ ਜਾਂਦੇ ਨੇ, ਫਿਰ ਖਡੂਰ ਸਾਹਿਬ ਦੀ ਧਰਤੀ ਤੇ ਰੌਣਕਾਂ ਲਾਉਂਦੇ ਨੇ। ਸੋ ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਅਤੇ Mata Khivi ji ਦੇ ਘਰ ਦੇ ਵਿੱਚ ਦੋ ਬੱਚੇ ਬੇਟੇ ਜਨਮ ਲੈਂਦੇ ਨੇ, ਦੋ ਬੇਟੀਆਂ ਜਨਮ ਲੈਂਦੀਆਂ ਨੇ, ਭਾਵ ਚਾਰ ਬੱਚੇ ਜਨਮ ਲੈਂਦੇ ਨੇ। ਬੇਟਿਆਂ ਦੇ ਨਾਮ ਨੇ ਭਾਈ ਦਾਸੂ ਜੀ, ਭਾਈ ਦਾਤੂ ਜੀ। ਬੇਟੀਆਂ ਦੇ ਨਾਮ ਨੇ ਬੀਬੀ ਅਨੋਖੀ ਜੀ ਤੇ ਬੀਬੀ ਅਮਰੋ ਜੀ। ਸੋ ਗੁਰੂ ਪਿਆਰਿਓ, ਬੀਬੀ ਅਮਰੋ ਜੀ ਉਹ ਨੇ ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਭਾਵ ਬਾਬਾ ਅਮਰਦਾਸ ਜੀ ਨੂੰ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਲੜ ਲਾਇਆ ਸੀ। ਇਹ ਇੱਕ ਵੱਖਰਾ ਇਤਿਹਾਸ ਹੈ। ਸੋ ਆਪ ਜੀ ਦੇ ਘਰ ਚਾਰ ਬੱਚੇ ਪੈਦਾ ਹੁੰਦੇ ਨੇ, ਬਹੁਤ ਸੋਹਣਾ ਜੀਵਨ ਚੱਲਦਾ ਹੈ। ਜਦੋਂ ਹੁਣ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਰੌਣਕਾਂ ਲਾਉਂਦੇ ਨੇ, ਪਰਮਾਤਮਾ ਦੇ ਨਾਮ ਦਾ ਜਿੱਥੇ ਲੰਗਰ ਚੱਲਦਾ ਉੱਥੇ ਤਨ ਨੂੰ ਪੂਰਤੀ ਲਈ ਤਾਂ ਗੁਰੂ ਪਿਆਰਿਓ, ਪ੍ਰਸ਼ਾਦੇ ਦਾ ਲੰਗਰ ਚੱਲਦਾ ਹੈ। ਇੱਕ ਪਾਸੇ ਪ੍ਰਮਾਤਮਾ ਦੇ ਨਾਮ ਦਾ ਲੰਗਰ ਗੁਰੂ ਅੰਗਦ ਸਾਹਿਬ ਮਹਾਰਾਜ ਲਾਉਂਦੇ ਨੇ ਤੇ ਧੰਨ Mata Khivi ji ਉੱਥੇ ਲੰਗਰ ਦੇ ਵਿੱਚ ਖੀਰ ਦਾ ਲੰਗਰ ਬਣਾਉਂਦੇ ਨੇ, ਖੁਦ ਖੀਰ ਬਣਾਉਂਦੇ ਨੇ। ਉਹ ਖੀਰ ਦੇਸੀ ਘਿਓ ਦੀ ਹੁੰਦੀ ਸੀ। ਤੇ ਗੁਰੂ ਪਿਆਰਿਓ, ਭਾਈ ਸੱਤਾ ਜੀ, ਭਾਈ ਬਲਵੰਡਾ ਜੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਸੋ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲਿਖਿਆ ਹੈ, Mata Khivi ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਬਲਵੰਡ, ਹੇ ਭਾਈ ਬਲਵੰਡ ਜੀ, Mata Khivi ਨੇਕ ਜਨਮ, ਜਿਹੜੇ Mata Khivi ji ਨੇ ਬੜੇ ਭਲੇ ਪੁਰਸ਼ ਨੇ, ਬੜੇ ਭਲੇ ਨੇ। ਜਿਹੜਾ ਵੀ ਉਹਨਾਂ ਕੋਲੇ ਬਹਿ ਜਾਂਦਾ ਹੈ, ਉਹਨਾਂ ਦੀ ਜਿਹੜੀ ਮਮਤਾ ਦੀ ਛਾਂ ਹੈ ਉਹ ਬਹੁਤ ਠੰਡੀ ਹੈ, ਉਹ ਨਾਮ ਜਪਣ ਲੱਗ ਜਾਂਦਾ ਹੈ। ਕਿਉਂਕਿ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਮਹਿਲ ਨੇ ਨਾ, ਪਤਨੀ ਨੇ, ਤੇ ਨਾਮ ਦੀ ਜਿਹੜੀ ਬਰਕਤ ਸੀ ਉਹ ਦੂਜਿਆਂ ਤੇ ਵੀ ਪੈ ਜਾਂਦੀ ਹੈ। ਜਿਵੇਂ ਚੰਦਨ ਦਾ ਬੂਟਾ ਆਪ ਤਾਂ ਮਹਿਕ ਦਾ ਹੀ ਹੈ, ਉਹਦੇ ਵਿੱਚ ਚੰਦਨ ਦੇ ਬੂਟੇ 'ਚ ਤਾਂ ਮਹਿਕ ਹੈ, ਪਰ ਦੂਜਿਆਂ ਨੂੰ ਵੀ ਮਹਿਕ ਦੇਣ ਲੱਗ ਜਾਂਦਾ ਹੈ। ਇਸੇ ਤਰ੍ਹਾਂ Mata Khivi ji ਨੇ, Mata Khivi ਨੇਕ ਜਨ, ਬੜੇ ਭਲੇ ਨੇ, ਜਿਸ ਬਹੁਤੀ ਛਾਉ ਪਤਰਾਲੀ, ਛਾਉ ਦਾ ਮਤਲਬ ਛਾਂ, ਪਤਰਾਲੀ ਦਾ ਮਤਲਬ ਪੱਤਰਾਂ ਵਾਲੀ। ਆਪਾਂ ਦੇਖਦੇ ਹਾਂ ਨਾ, ਜਿਹੜਾ ਦਰਖਤ ਹੁੰਦਾ ਹੈ, ਦਰਖਤ ਨੂੰ ਬਹੁਤ ਸਾਰੇ ਪੱਤੇ ਲੱਗੇ ਹੋਣ, ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਸੰਘਣਾ ਵਾ, ਬਹੁਤ ਜ਼ਿਆਦਾ ਹਰਿਆ ਭਰਿਆ ਹੋਵੇ, ਆਪਾਂ ਕਹਿੰਦੇ ਹਾਂ ਇਹ ਸੰਘਣਾ ਦਰਖਤ ਹੈ। ਤੇ ਭਾਈ ਬਲਵੰਡ ਜੀ Mata Khivi ji ਨੂੰ ਕਹਿੰਦੇ ਨੇ। Mata Khivi ji ਇੱਕ ਤਾਂ ਭਲੇ ਨੇ, ਪਰ ਜਿਹੜਾ ਉਹਨਾਂ ਦੀ ਛਾਂ ਦਾ ਆਨੰਦ ਮਾਣਦਾ ਹੈ, ਉਹਨਾਂ ਦੀ ਮਮਤਾ ਵਾਲੀ ਜਿਹੜੀ ਛਾਂ ਹੈ ਉਹ ਬਹੁਤ ਪਤਰਾਲੀ ਹੈ, ਭਾਵ ਸੰਘਣੀ ਹੈ। ਸੋ ਗੁਰੂ ਪਿਆਰਿਓ, ਲੰਗਰ ਦੌਲਤ ਵੰਡੀ ਹੈ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨਾਮ ਦਾ ਲੰਗਰ ਵੰਡ ਰਹੇ ਨੇ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਨਾਮ ਦੀ ਬਖਸ਼ਿਸ਼ ਕੀਤੀ ਹੈ ਉਹਦਾ ਲੰਗਰ ਚਲਾ ਰਹੇ ਨੇ। ਤੇ ਧੰਨ ਧੰਨ Mata Khivi ji ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਮਹਿਲ ਰਸ ਅੰਮ੍ਰਿਤ ਖੀਰ ਘਿਆਲੀ, ਖੀਰ ਦਾ ਲੰਗਰ, ਦੇਸੀ ਘਿਓ ਦੀ ਖੀਰ ਦਾ ਲੰਗਰ ਗੁਰੂ ਪਿਆਰਿਓ ਲੰਗਰ ਦੇ ਵਿੱਚ ਵਰਤਾਉਂਦੇ ਨੇ, ਖੁਦ ਬਣਾਉਂਦੇ ਨੇ, ਖੁਦ ਸੰਗਤਾਂ ਦੇ ਵਿੱਚ ਵੰਡਦੇ ਨੇ ਤੇ ਸੰਗਤ ਬਹੁਤ ਖੁਸ਼ ਹੋ ਕੇ ਦੇਸੀ ਘਿਓ ਦੀ ਖੀਰ ਦਾ ਲੰਗਰ ਛਕਦੇ ਨੇ। ਅੱਜ ਵੀ ਖੀਰ ਦਾ ਲੰਗਰ ਖਡੂਰ ਸਾਹਿਬ ਦੀ ਧਰਤੀ ਤੇ ਚੱਲਦਾ, ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਚੱਲਦਾ ਹੈ। ਸੋ ਗੁਰੂ ਪਿਆਰਿਓ, ਇਹ ਲੰਗਰ ਰਹਿੰਦੀ ਦੁਨੀਆ ਤੱਕ ਚੱਲੇਗਾ। ਧੰਨ ਧੰਨ Mata Khivi ji ਨੇ ਇਸ ਤਰ੍ਹਾਂ ਆਪਣਾ ਸੋਹਣਾ ਜੀਵਨ ਬਤੀਤ ਕੀਤਾ। ਤੇ ਗੁਰੂ ਪਿਆਰਿਓ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਆਪ ਜੀ ਤੋਂ ਪਹਿਲਾਂ ਜੋਤੀ ਜੋਤ ਸਮਾ ਜਾਂਦੇ ਨੇ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ 30 ਸਾਲ ਮਾਤਾ ਜੀ ਜਿਉਂਦੇ ਰਹਿੰਦੇ ਨੇ। 30 ਸਾਲ ਖਡੂਰ ਸਾਹਿਬ ਦੀ ਧਰਤੀ ਤੇ ਰਹਿ ਕੇ ਬੰਦਗੀ ਕਰਦੇ ਨੇ, ਪ੍ਰਮਾਤਮਾ ਨਾਲ ਜੋੜਦੇ ਨੇ। ਸੋ ਗੁਰੂ ਪਿਆਰਿਓ, ਉੱਥੇ ਹੀ ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ ਜੀ ਆ ਜਾਂਦੇ ਨੇ, ਗੁਰੂ ਰਾਮਦਾਸ ਮਹਾਰਾਜ ਜੀ ਆ ਜਾਂਦੇ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਆ ਜਾਂਦੇ ਨੇ। ਪੰਜਵੇਂ ਪਾਤਸ਼ਾਹ ਤੱਕ ਧੰਨ Mata Khivi ji ਰਹੇ ਨੇ। ਜਦੋਂ Mata Khivi ji 30 ਸਾਲ ਬਾਅਦ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਤੋਂ 30 ਸਾਲ ਬਾਅਦ ਅਕਾਲ ਚਲਾਣਾ ਕਰ ਗਏ, ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਆਪ ਕਿਰਿਆ ਕਰਮ ਦੇ ਵਿੱਚ ਹਾਜ਼ਰ ਹੁੰਦੇ ਨੇ। ਤੇ ਧੰਨ Mata Khivi ji, ਜਿਨ੍ਹਾਂ ਦਾ ਸਾਰਾ ਜੀਵਨ ਗੁਰੂ ਨਾਨਕ ਦਰ ਦੇ ਨਾਲ ਜੁੜਿਆ ਰਿਹਾ, ਤੇ ਉਹ Mata Khivi ji ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਕੀਤਾ ਗਿਆ। 10 ਗੁਰੂ ਸਾਹਿਬਾਨਾਂ ਦੇ ਵਿੱਚੋਂ ਧੰਨ Mata Khivi ji ਨੇ ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆਇਆ। ਸੋ ਗੁਰੂ ਪਿਆਰਿਓ, ਇਹ ਸਨ Mata Khivi ji, ਜਿਨ੍ਹਾਂ ਨੇ ਆਪਣਾ ਬਹੁਤ ਸੋਹਣਾ ਤੇ ਬਹੁਤ ਵਧੀਆ ਜੀਵਨ ਬਿਤਾਇਆ। ਤੇ ਸਾਡੀਆਂ ਮਾਤਾਵਾਂ, ਭੈਣਾਂ, ਬੇਟੀਆਂ ਨੂੰ ਵੀ ਬੇਨਤੀ ਹੈ ਕਿ ਆਓ ਆਪਾਂ Mata Khivi ji ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਸੋ ਗੁਰੂ ਪਿਆਰਿਓ, ਇਹ ਸੀ Mata Khivi ji ਦਾ ਇਤਿਹਾਸ। Mata Khivi ji 1582 ਈਸਵੀ ਦੇ ਵਿੱਚ ਸੱਚਖੰਡ ਪਿਆਨਾ ਕਰ ਜਾਂਦੇ ਨੇ, ਭਾਵ ਅਕਾਲ ਚਲਾਣਾ ਕਰ ਜਾਂਦੇ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। Gurbani And History Channel ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰਕੇ ਚੈਨਲ ਨਾਲ ਜੁੜੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਇੰਨੀਆਂ ਬੇਨਤੀਆਂ ਪ੍ਰਵਾਨ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਜਾਂ ਗੁਰਬਾਣੀ ਦੇ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।